ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਆਉਂਦੇ ਥਾਣਾ ਕਾਹਨੂਵਾਲ ਦੇ ਪਿੰਡ ਜਾਗੋਵਾਲ ਬੇਟ ਵਿਖੇ ਅੱਧੀ ਰਾਤ ਨੂੰ ਉਸ ਸਮੇਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਦੋਂ ਦੋ ਦਰਜਨ ਦੇ ਕਰੀਬ ਹਥਿਆਰਬੰਦ ਨੌਜਵਾਨਾਂ ਨੇ ਪਿੰਡ ਦੇ ਇੱਕ ਘਰ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਨਾਲ ਭੰਨਤੋੜ ਕੀਤੀ। ਇੱਥੇ ਦੱਸ ਦਈਏ ਕਿ ਸੀਸੀਟੀਵੀ ਵਿੱਚ ਇਹ ਦੋ ਦਰਜਨ ਤੋਂ ਵੱਧ ਹਥਿਆਰਬੰਦ ਨੌਜਵਾਨ ਰਾਤ ਬਾਰਾਂ ਵਜੇ ਦੇ ਕਰੀਬ ਘਰ ਵੱਲ ਨੂੰ ਜਾਂਦੇ ਹੋਏ ਅਤੇ ਮੁੜ ਤੋੜਫੋੜ ਕਰਕੇ ਵਾਪਸ ਆਉਂਦੇ ਦਿਖਾਈ ਦੇ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਇੱਕ ਬੰਦ ਪਏ ਘਰ ਵਿੱਚ ਤਾਲਾ ਤੋੜ ਕੇ ਅੰਦਰ ਦਾਖਲ ਹੋਏ ਤੇ ਉੱਥੇ ਖੜੇ ਮੋਟਰਸਾਈਕਲ, ਐਕਟਿਵਾ ਤੇ ਕਾਰ ਤੋਂ ਇਲਾਵਾ ਘਰ ਦੇ ਸ਼ੀਸ਼ੇ, ਬੈੱਡ ਅਤੇ ਟੇਬਲ ਤੋੜ ਕੇ ਫਰਾਰ ਹੋ ਗਏ। ਉਕਤ ਸਾਰਾ ਮਾਮਲਾ ਬੀਤੀ ਸ਼ਾਮ ਦੋ ਗੁੱਟਾਂ ਵਿਚਕਾਰ ਹੋਈ ਮਾਮੂਲੀ ਤਕਰਾਰ ਦਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਗੱਲ ਕੀ ਹੋਈ ਸੀ?
ਗੱਲ ਵੀ ਸਾਡੇ ਘਰ ਆਏ ਬੰਦੇ, ਸਾਰੇ ਬੰਦੇ ਆਏ ਸਾਰੇ ਘਰ।
ਉਧਰ ਵੀ ਇੱਕ ਬੇਬੇ ਦੀ ਗੱਡੀ ਗੁੱਡੀ ਵੀ ਤੋੜ ਗਏ।
ਸਾਡਾ ਘਰ ਤੋੜ ਕੇ ਸਾਰਾ ਉਹ ਬੜੇ ਬੰਦੇ ਸੱਦੇ ਗੋਲ ਲੈ ਬਾਹਰੋਂ, ਆਪਣੇ ਭਰਾ ਵੀ ਆਏ ਗੋਲ ਦੇ ਸਾਰੇ ਭਰਾ ਵੇਖੇ ਮੈਂ, ਗੋਲ ਦੇ ਭਰਾ ਵੀ ਆਏ ਸਾਰੇ, ਬੜੇ ਬੰਦੇ ਆਏ ਸਾਡਾ ਸਾਰਾ ਮੋਟਰਸਾਈਕਲ। ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੋਂ, ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੇ ਆਪਣੇ ਭਰਾ ਨੂੰ ਮਿਲਣ ਆਈ ਆ।
ਕੀ ਗੱਲ ਕੀ ਹੋਈ ਸੀ?
ਅਹ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ। ਇਹਨਾਂ ਨੇ ਬੰਦੇ ਸੱਦੇ ਬਸ, ਮੁੰਡੇ ਆਏ। ਇਹਨਾਂ ਦੇ ਜਿੱਦਾਂ ਮਰਜ਼ੀ ਘਰ ਤੋੜ ਸਕਦੇ ਆ। ਕੋਈ ਕੋਈ ਨਹੀਂ ਪਿੰਡ ਦਾ ਬੰਦਾ ਬੋਲਿਆ, ਕੋਈ ਨਹੀਂ ਬੋਲਿਆ ਪਿੰਡ ਦਾ ਬੰਦਾ। ਅੱਜ ਸਾਡਾ ਘਰ ਤੋੜਤਾ ਚਾਚਾ, ਕੱਲ ਨੂੰ ਕਿਸੇ ਹੋਰ ਦਾ ਵੀ ਤੋੜ ਸਕਦੇ ਆ। ਤੁਸੀਂ ਕਿਉਂ ਨਹੀਂ ਬੋਲੇ?
ਕਿੰਨੇ ਕੁ ਵਜੇ ਆਏ ਪਤਾ ਕੁਛ ਰਾਤ?
ਬਾਰਾਂ ਵਜੇ।
ਕਿੰਨੇ ਕੁ ਬੰਦੇ ਸੀ?
ਬਾਰਾਂ ਤੇ ਪੰਜੀ ਆਏ ਹੋਣੇ ਕਿਤੇ।
ਅੱਛਾ, ਘਰ ਦੇ ਜੀਆਂ ਨੂੰ ਤਾਂ ਨਹੀਂ ਸੱਟਾਂ ਲਾਈਆਂ ਕਿਸੇ ਨੂੰ?
ਘਰ ਦੇ ਲੱਗੀ ਗਏ ਨਹੀਂ, ਘਰ ਉੱਥੇ ਮਾਈ ਕੱਲੀ ਸੀ ਨਾ। ਉਹ ਤਾਂ ਜਿਹੜੇ ਬਾਹਰ ਛਡਾਉਣ ਛਡਾਉਣ ਆਏ ਸੀ, ਉਹਨਾਂ ਦੇ ਵੱਜੀ। ਉਹ ਬੋਵੀ ਦੇ ਵੀ ਇੱਥੇ ਲੱਗਾ ਕਿਤੇ ਜਾ ਕੇ ਉਹ ਉਹ ਉਧਰ ਮੁੰਡੇ ਦੇ ਲੱਗਾ।
ਇਹ ਭੰਨ ਤੋੜੀ ਕੀਤੀ ਕਿ ਜਾਂ ਰੋੜੇ ਰਾੜੇ ਵੀ ਮਾਰੇ ਆ?
ਨਹੀਂ ਨਹੀਂ, ਭੰਨ ਤੋੜ ਹੀ ਕੀਤੀ।
ਮੁੰਡਿਆਂ ਮੰਡਿਆਂ ਦੀ ਗੱਲ ਹੋਈ, ਸਾਨੂੰ ਜ਼ਿਆਦਾ ਨਹੀਂ ਨਾ ਪਤਾ।
ਇਹ ਇਹ ਘਰ ਕਿਹਦਾ ਵਾ?
ਇਹ ਮੇਰੀ ਤਾਈ ਦਾ ਆ।
ਕੀ ਨਾਂ ਉਹਨਾਂ ਦਾ?
ਪਿੰਕੀ।
ਅੱਛਾ, ਇੱਥੇ ਘਰ 'ਚ ਕੌਣ ਕੌਣ ਰਹਿੰਦਾ?
ਕੱਲੀ ਤਾਈ ਰਹਿੰਦੀ ਆ, ਮੁੰਡੇ ਬਾਹਰ ਹੀ ਰਹਿੰਦੇ ਆ ਤੇ ਕੁੜੀ ਵਿਆਹੀ ਆ।
ਤੇ ਫਿਰ ਲੜਾਈ ਕਿਹਦੇ ਨਾਲ ਸੀ?
ਮੁੰਡਾ ਆਇਆ ਸੀ ਨਾ ਕੱਲ ਗੱਡੀ ਤੋਂ।
ਹਾਂ।
ਉਹ ਆਇਆ ਸੀ ਤਾਈ ਦਾ ਪਤਾ ਲੈਣ, ਤਾਈ ਠੀਕ ਨਹੀਂ ਨਾ ਰਹਿੰਦੀ।
ਹਾਂ।
ਹਾਂਜੀ, ਉਹ ਪਤਾ ਲੈਣ ਆਇਆ ਸੀ ਤੇ ਉਹ ਆਪਸ ਵਿੱਚ ਉਧਰ ਸਾਡੇ ਚਾਚੇ ਦਾ ਘਰ ਆ ਨਾ, ਉਧਰ ਖਲੋਤੇ ਸੀ।
ਹੂੰ।
ਉਧਰ ਕਿਤੇ ਬੋਲ ਪਏ ਆਪਸ ਵਿੱਚ ਹੀ ਕਿਤੇ, ਉਹ ਤੋਂ ਹੋ ਗਈ ਲੜਾਈ।
ਤੇ ਫਿਰ ਇਹ ਰਾਤ ਨੂੰ ਆਏ ਮੁੰਡੇ?
ਫਿਰ ਇਹਨਾਂ ਨੇ ਲੜਾਈ ਹੋ ਗਈ, ਮੁੜ ਕੇ ਮੁੰਡੇ ਮੰਡੇ ਚਲ ਗਏ ਆ। ਮੁੜ ਕੇ ਰਾਤ ਇਹਨਾਂ ਨੇ ਬਾਰਾਂ ਇੱਕ ਵਜੇ ਮੁੰਡੇ ਬੁਲਾ ਲਏ ਆ, ਬਾਰਾਂ ਕੁ ਵਜੇ ਨਾ ਆਏ ਮੁੰਡੇ।
ਕਿੰਨੇ ਕ ਜਾਣੇ ਸੀ?
ਹੈਗੇ ਵੀਹ ਪੱਚੀ ਜਾਣੇ, ਸਾਰੇ ਦਾਤਰ ਲੈ ਕੇ ਆਏ ਵੱਡੇ ਵੱਡੇ, ਤਾਂ ਸਾਰਾ ਕੱਚ ਕੁੱਚ ਤੋੜ ਕੇ ਚਲ ਗਏ ਆ।
ਸੱਟ ਤੇ ਨਹੀਂ ਲਾਈ ਕਿਸੇ ਦੇ?
ਨਹੀਂ, ਸੱਟ ਨਹੀਂ ਲੱਗੀ, ਬਚ ਗਏ। ਫਿਰ ਚਲ ਗਿਆ ਸੀ ਇੱਥੋਂ ਉਹ, ਫਿਰ ਗੱਡੀ ਛੱਡ ਕੇ ਆਏ ਨਾ ਲੁਧਿਆਣੇ ਤੇ ਉਹ ਫਿਰ ਚਲ ਗਿਆ ਸੀ।